ਸਤਿ ਸ੍ਰੀ ਅਕਾਲ। ਮੈਂ Surinder Paul dhillon ਦਿਬੜੀ ਖੰਨਾ, ਮੇਰੇ ਪਿੰਡ ਮੇਰੀ ਦੁਨੀਆਂ ਵਾਸਤੇ ਬੋਲ ਰਿਹਾ। ਸਾਡਾ ਤੁਹਾਡਾ ਬਹੁਤ ਸਵਾਗਤ ਹੈ ਇਸ ਚੈਨਲ ਵਿੱਚ। ਸਾਡਾ ਅੱਜ ਦਾ ਵਿਸ਼ਾ ਬੜਾ ਹੀ ਚਰਚਿਤ ਹੈ। ਦਰਅਸਲ ਕੇਂਦਰ ਸਰਕਾਰ ਗਰੀਬਾਂ ਤੇ ਮਜ਼ਦੂਰਾਂ ਲਈ ਚੱਲ ਰਹੀ ਮਨਰੇਗਾ ਸਕੀਮ ਨੂੰ, ਜਿਸ ਰਾਹੀਂ ਉਹਨਾਂ ਨੂੰ ਕੁਝ ਪੈਸੇ ਬਣ ਜਾਂਦੇ ਹਰ ਸਾਲ, ਇਸ ਨੂੰ ਨਾ ਸਿਰਫ ਬਦਲਣਾ ਚਾਹੁੰਦੀ ਹੈ, ਬਲਕਿ ਬੜੀ ਗੰਭੀਰਤਾ ਨਾਲ ਤੇ ਬਹੁਤ ਜ਼ੋਰ ਸ਼ੋਰ ਨਾਲ ਇਸ ਦਾ ਨਾਮ ਬਦਲਣ ਤੇ ਬਹੁਤ ਜ਼ੋਰ ਲਾ ਰਹੀ ਹੈ। ਇਸ ਦਾ ਜਿਹੜਾ ਨਵਾਂ ਨਾਮ ਹੈ, ਉਹ ਮਨਰੇਗਾ ਤੋਂ ਬਦਲ ਕੇ VB-G RAM G ਰੱਖਿਆ ਜਾ ਰਿਹਾ ਹੈ। ਸੋ ਪਹਿਲਾਂ ਸਮਝਣ ਦੀ ਲੋੜ ਹੈ ਕਿ ਮਨਰੇਗਾ ਹੈ ਕੀ ਜਾਂ ਨਰੇਗਾ ਹੈ ਕੀ। ਜਦੋਂ ਨਰਿੰਦਰ ਮੋਦੀ ਹਲੇ ਪ੍ਰਧਾਨ ਮੰਤਰੀ ਨਹੀਂ ਸੀ ਬਣਿਆ ਤੇ ਮੁੱਖ ਮੰਤਰੀ ਹੀ ਹੁੰਦਾ ਸੀ, ਉਦੋਂ ਇਸ ਨੇ ਇਹਦੀ ਇੱਕ ਬੜੀ ਵੱਡੀ ਵਧੀਆ ਪਰਿਭਾਸ਼ਾ ਦਿੱਤੀ ਸੀ ਕਿ ਮਨਰੇਗਾ ਸਰਕਾਰ ਦੀ ਰੋਜ਼ਗਾਰ ਪੈਦਾ ਕਰਨ ਲਈ ਅਸਮਰਥਤਾ ਦਾ ਨਾਮ ਹੈ। ਤੇ ਉਦੋਂ ਇਹ ਕਹਿੰਦਾ ਹੁੰਦਾ ਸੀ ਕਿ ਜੇ ਅਸੀਂ ਪਾਵਰ 'ਚ ਆ ਗਏ ਕੇਂਦਰ 'ਚ, ਤੇ ਸਾਡਾ ਸਭ ਤੋਂ ਪਹਿਲਾ ਕੰਮ ਇਹ ਹੋਊ ਕਿ ਅਸੀਂ ਨਰੇਗਾ ਬੰਦ ਕਰ ਦੇਣੀ ਹੈ। ਕਿਉਂ ਬੰਦ ਕਰ ਦੇਣੀ ਹੈ? ਕਿਉਂਕਿ ਇਹ ਦਾਅਵਾ ਕਰਦਾ ਸੀ ਕਿ ਜਦੋਂ ਵੀ ਬੀਜੇਪੀ ਦੀ ਸਰਕਾਰ ਕੇਂਦਰ ਵਿੱਚ ਆਈ ਤਾਂ ਅਸੀਂ ਇੰਨੇ ਰੁਜ਼ਗਾਰ ਦੇ ਦਿਆਂਗੇ, ਕਦੇ ਕਹਿੰਦਾ ਸੀ ਕਰੋੜ ਸਾਲ ਦਾ ਦੇ ਦਿਆਂਗੇ, ਕਦੇ ਕਹਿੰਦੇ 2 ਕਰੋੜ ਦੇ ਦਿਆਂਗੇ ਸਾਲ 'ਚ, ਵੀ ਇੰਨਾ ਰੁਜ਼ਗਾਰ ਦੇ ਦਿਆਂਗੇ ਕਿ ਕਿਸੇ ਨੂੰ ਇਹੋ ਜਿਹੀ ਨਰੇਗਾ ਵਰਗੀ ਸਕੀਮ ਵਿੱਚ ਨਾ ਕੰਮ ਕਰਨ ਦੀ ਲੋੜ ਪੈਣੀ ਹੈ ਤੇ ਨਾ ਇਸ ਸਕੀਮ ਦੀ ਲੋੜ ਹੀ ਪੈਣੀ ਹੈ ਕੋਈ। ਪਰ ਅਜਿਹਾ ਹੋਇਆ ਨਹੀਂ। ਕਿਉਂ? ਪਹਿਲਾਂ ਆਪਾਂ ਵੇਖੀਏ ਕਿ ਜਿਹੜਾ ਇਹ ਨਰੇਗਾ ਹੈ, ਇਹ ਬਣਾਇਆ ਕਿਉਂ, ਇਹ ਹੋਂਦ 'ਚ ਕਿਉਂ ਆਈ ਸਕੀਮ? ਸੋ ਇਹਦੇ ਵਾਸਤੇ ਕਾਫੀ ਪਿੱਛੇ ਜਾਣਾ ਪੈਣਾ ਹੈ ਕਿ ਜਦੋਂ PV Narasimha Rao ਦੀ ਸਰਕਾਰ ਕੇਂਦਰ ਵਿੱਚ ਬਣੀ ਤਾਂ ਉਸ ਵੇਲੇ ਭਾਰਤ ਉੱਤੇ, ਹਿੰਦੁਸਤਾਨ ਉੱਤੇ ਬਹੁਤ ਬੋਝ ਸੀ ਤੇ ਆਰਥਿਕ ਤੌਰ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ, ਬਹੁਤ ਹੀ ਬੁਰਾ ਹਾਲ ਸੀ। ਕਿਤੋਂ ਪੈਸੇ ਨਹੀਂ ਸੀ ਲੱਭਦੇ। ਕੋਈ ਕੰਮ ਚਲਾਉਣ ਵਾਸਤੇ ਸਭ ਤੋਂ ਵੱਡਾ ਅੜਿੱਕਾ ਇਹ ਸੀ ਕਿ ਪੈਸੇ ਹੈ ਨਹੀਂ ਸੀ ਕਿਤੇ। ਤੇ ਉਸ ਨੇ ਕੀ ਕੀਤਾ ਕਿ ਜਿਹੜਾ ਇੱਕੋ ਇੱਕ ਵੱਡਾ ਸਰੋਤ ਹੈ ਦੁਨੀਆ ਭਰ 'ਚ, ਜਿੱਥੋਂ ਵਿਆਜੂ ਪੈਸਾ ਮਿਲ ਸਕਦਾ ਹੈ, ਉੱਥੇ ਪਹੁੰਚਿਆ। ਉਹਨੂੰ ਕਹਿੰਦੇ ਵਰਲਡ ਬੈਂਕ ਜਾਂ ਵਿਸ਼ਵ ਬੈਂਕ। ਇਹ ਵਿਸ਼ਵ ਬੈਂਕ IMF ਦਾ ਇੱਕ ਹਿੱਸਾ ਹੈ, ਇੰਟਰਨੈਸ਼ਨਲ ਮੋਨੀਟਰੀ ਫੰਡ ਦਾ। ਤੇ ਉਹਦੇ ਕੋਲੇ ਪਹੁੰਚੇ ਤਾਂ ਇਹ ਜਿਹੜੀ ਵਿਸ਼ਵ ਬੈਂਕ ਹੈ ਨਾ, ਇਹਦੇ 'ਚ ਇੱਕ ਇਹ ਬੜੀ ਸਿਫਤ ਹੈ, ਯਾਨੀ ਇਹਦਾ ਗੁਣ ਇਹ ਹੈ ਕਿ ਇਹ ਦੁਨੀਆ ਭਰ ਦੇ 5-7 ਬਹੁਤ ਵੱਡੇ ਅਮੀਰ ਕਾਰਪੋਰੇਟ ਘਰਾਣਿਆਂ ਦੀ ਬਣਾਈ ਹੋਈ ਹੈ। ਉਹੀ ਇਹਨੂੰ ਚਲਾਉਂਦੇ ਹੈ, ਉਹੀ ਇਹਦੀਆਂ ਨੀਤੀਆਂ ਘੜਦੇ ਹੈ, ਉਹੀ ਦੱਸਦੇ ਆ ਕਿ ਕਿਹਨੂੰ ਕਰਜ਼ਾ ਕਿੰਨਾ ਤੇ ਕਿਹੜੀਆਂ ਸ਼ਰਤਾਂ ਤੇ ਦੇਣਾ। ਵੱਡੀ ਗੱਲ ਇਹ ਹੈ ਕਿ ਕਿਹੜੀਆਂ ਸ਼ਰਤਾਂ ਤੇ ਦੇਣਾ। ਸੋ ਜਦੋਂ ਭਾਰਤ ਨੇ ਵਰਲਡ ਬੈਂਕ ਕੋਲੇ ਚਲੇ ਗਏ ਤੇ ਕਿਹਾ ਕਿ ਸਾਨੂੰ ਬਹੁਤ ਪੈਸਾ ਚਾਹੀਦਾ, ਅਸੀਂ ਤਾਂ ਬਹੁਤ ਮਰ ਗਏ ਜਮਾਂ, ਸਾਡਾ ਕੋਈ ਹਾਲ ਕੋਈ ਨਹੀਂ, ਬੁਰਾ ਹਾਲ ਹੈ। ਤਾਂ ਉਹਨਾਂ ਨੇ ਇੱਕ ਵੱਡੀ ਸ਼ਰਤ ਰੱਖਤੀ ਕਿ ਅਸੀਂ ਪੈਸਾ ਤੁਸੀਂ ਜਿੰਨਾ ਕਹੋਗੇ ਦੇ ਦਿਆਂਗੇ, ਇਹ 'ਚ ਕੋਈ ਦਿੱਕਤ ਨਹੀਂ, ਪੈਸਾ ਸਾਡੇ ਕੋਲੇ ਬਹੁਤ ਹੈ ਤੇ ਸਾਨੂੰ ਪਤਾ ਹੈ ਕਿ ਤੁਹਾਨੂੰ ਲੋੜ ਵੀ ਬਹੁਤ ਹੈ ਤੇ ਤੁਹਾਡਾ ਸੰਸਾਧਨ ਵੀ ਬਹੁਤ ਹੈ, ਤੁਸੀਂ ਸਾਡੇ ਮੋੜ ਵੀ ਦਿਓਗੇ, ਪਰ ਤੁਹਾਨੂੰ ਸਾਡੀਆਂ ਕੁਝ ਸ਼ਰਤਾਂ ਮੰਨਣੀਆਂ ਪੈਣਗੀਆਂ। ਉਹ ਸ਼ਰਤਾਂ ਇਹਨਾਂ ਨੇ ਕਿਹਾ ਤਾਂ ਐਂ ਕਿ ਤੁਹਾਡੇ 'ਚ ਆਹ ਨੁਕਸ ਹੈ ਜੀ, ਉਹ ਨੁਕਸ ਹੈ, ਨੁਕਸ ਕੱਢ ਤੇ ਕੁਛ, ਪਰ ਉਹਨਾਂ ਦਾ ਮੂਲ ਉਦੇਸ਼ ਇਹ ਸੀ ਕਿ ਉਹਨਾਂ ਦੀਆਂ ਜਿਹੜੀਆਂ ਸ਼ਰਤਾਂ ਸੀ ਉਹ ਇਹ ਸੀ ਕਿ ਜਿੰਨੀਆਂ ਸਾਮਰਾਜੀ ਪਾਲਿਸੀਆਂ ਨੇ, ਜਿੰਨੀਆਂ ਕਾਰਪੋਰੇਟ ਪੱਖਾਂ ਦੀ ਘਰਾਣਿਆਂ ਦੇ ਪੱਖੀ ਨੀਤੀਆਂ ਨੇ, ਉਹ ਸਾਰੀਆਂ ਤੁਹਾਨੂੰ ਅਪਣਾਉਣੀਆਂ ਪੈਣਗੀਆਂ। ਜਿਹੜਾ ਤੁਹਾਡਾ ਆਰਥਿਕ ਢਾਂਚਾ ਹੈ ਉਹ ਸਾਰਾ ਬਦਲਣਾ ਪੈਣਾ ਹੈ। ਜਿਹੜੀਆਂ ਨੀਤੀਆਂ 'ਤੇ ਹੁਣ ਤੁਸੀਂ ਕੰਮ ਕਰ ਰਹੇ ਆ, ਇਹ ਨੀਤੀਆਂ ਤੁਹਾਡੀਆਂ ਕਾਰਗਰ ਸਾਬਤ ਨਹੀਂ ਹੋਈਆਂ। ਇਹਨਾਂ ਨੀਤੀਆਂ ਦੇ ਕਰਕੇ ਤੁਸੀਂ ਕਰਜ਼ੇ 'ਚੋਂ ਤੇ ਤੁਹਾਨੂੰ ਇਹ ਨੀਤੀਆਂ ਛੱਡ ਕੇ ਜਿਹੜੀਆਂ ਅਸੀਂ ਨੀਤੀਆਂ ਦੇ ਰਹੇ ਹਾਂ ਉਹਨਾਂ ਨੀਤੀਆਂ ਅਨੁਸਾਰ ਕੰਮ ਕਰਨਾ ਪਊਗਾ। ਤੁਹਾਨੂੰ ਜਿਹੜਾ ਆਰਥਿਕ ਢਾਂਚਾ ਉਸੇ ਤਰ੍ਹਾਂ ਬਦਲਣਾ ਪਊਗਾ। ਤੇ ਉਹ ਨੀਤੀਆਂ ਕੀ ਸੀ ਕਿ ਤੁਸੀਂ ਆਪਦੇ ਜਿਹੜਾ ਦੇਸ਼ ਹੈ ਉਸ ਨੂੰ ਸਮਾਜਵਾਦੀ ਵਿਚਾਰਧਾਰਾ ਤੋਂ ਬਦਲ ਕੇ ਸਾਮਰਾਜੀ ਵਿਚਾਰਧਾਰਾ 'ਚ ਲਿਆਓ। ਇੱਥੇ ਵੱਡੇ ਕਾਰਖਾਨੇ ਤੇ ਵੱਡੇ ਬਿਜ਼ਨਸ ਜਿਹੜੇ ਵਾਲੇ ਘਰਾਣੇ ਆ ਉਹਨਾਂ ਨੂੰ ਪਹਿਲ ਦਿਓ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿਓ, ਉਹਨਾਂ ਨੂੰ ਵਿਆਜੀ ਪੈਸੇ ਦਿਓ, ਉਹਨਾਂ ਨੂੰ ਕਿਵੇਂ ਕਰੋ, ਉਹਨਾਂ ਨੂੰ ਪ੍ਰਮੋਟ ਕਰੋ। ਤੇ ਇਹਨਾਂ ਨੇ ਸ਼ਰਤਾਂ ਸਾਰੀਆਂ ਮੰਨ ਲਈਆਂ ਕਿ ਇਹਨਾਂ ਨੂੰ ਪੈਸੇ ਦੀ ਬਹੁਤ ਲੋੜ ਸੀ। ਇਹਨਾਂ ਨੂੰ ਤਾਂ ਐਂ ਸੀ ਵੀ ਕੋਈ ਕੁਛ ਵੀ ਕਹੇ, ਚਾਹੇ ਇਹ ਕਹੇ ਫਾਂਸੀ 'ਤੇ ਲਟਕ ਜਾਓ ਤਾਂ ਵੀ ਆਪਾਂ ਪੈਸੇ ਲਵਾਂਗੇ। ਇਹਨਾਂ ਨੇ ਉਹ ਸ਼ਰਤਾਂ ਮੰਨ ਲਈਆਂ, ਪਰ ਉਹਨਾਂ ਨੇ ਵਿਸ਼ਵਾਸ ਨਾ ਕੀਤਾ। ਉਹਨਾਂ ਨੇ ਇੱਕ ਫਿਰ ਅਗਲੀ ਸ਼ਰਤ ਹੋਰ ਲਾਤੀ ਕਿ ਇਹ ਜਿਹੜੀਆਂ ਅਸੀਂ ਸਕੀਮਾਂ ਜਿਹੜੀਆਂ ਤੁਹਾਨੂੰ ਦੱਸੀਆਂ, ਜਿਹੜੀ ਨੀਤੀਆਂ ਅਸੀਂ ਦੱਸੀਆਂ, ਇਹਨਾਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਅਸੀਂ ਤੁਹਾਡੇ ਹੀ ਲੋਕ ਦੇਸ਼ ਵਿੱਚੋਂ, ਤੁਹਾਡੇ ਹੀ ਪੜ੍ਹੇ ਲਿਖੇ ਲੋਕ, ਉਹਨਾਂ ਦੀ ਅਸੀਂ ਇੱਕ ਟੀਮ ਬਣਾ ਕੇ ਦੇਵਾਂਗੇ ਤੁਹਾਨੂੰ। ਉਹ ਟੀਮ ਨੂੰ ਪਹਿਲੀ ਗੱਲ ਤਾਂ ਸਾਡੀਆਂ ਨੀਤੀਆਂ ਲਾਗੂ ਕਰਨ ਦੀਆਂ ਪੂਰੀਆਂ ਪਾਵਰਾਂ ਦੇਣੀਆਂ ਹੋਣਗੀਆਂ। ਦੂਜੀ ਗੱਲ ਕਿ ਜਿਵੇਂ ਉਹ ਸਲਾਹ ਦੇਣਗੇ ਉਹਨਾਂ ਦੀਆਂ ਸਲਾਹਾਂ ਤੁਹਾਨੂੰ ਮੰਨਣੀਆਂ ਹੀ ਮੰਨਣੀਆਂ ਹੋਣਗੀਆਂ। ਤੇ ਇਸ ਮੁਆਹਦੇ ਅਧੀਨ ਉਹਨਾਂ ਨੇ ਕਰਜ਼ਾ ਦੇ ਦਿੱਤਾ ਤੇ ਨਾਲ ਹੀ ਇੱਕ ਟੀਮ ਦੇਤੀ। ਉਹ ਟੀਮ ਦੇ ਦੋ ਪ੍ਰਮੁੱਖ ਅਰਥ ਸ਼ਾਸਤਰ ਸੀਗੇ, ਅਰਥ ਸ਼ਾਸਤਰੀ, ਇੱਕ ਸੀ ਡਾਕਟਰ ਮਨਮੋਹਨ ਸਿੰਘ, ਜਿਹੜਾ ਕਿ ਪੱਛਮੀ ਦੇਸ਼ਾਂ 'ਚ ਬਹੁਤ ਹੀ ਲੋਕਪ੍ਰਿਯ ਸੀ। ਉਹਦਾ ਕਾਰਨ ਇਹ ਸੀ ਕਿ ਇਹਦੀਆਂ ਸਾਰੀਆਂ ਕਿਤਾਬਾਂ, ਸਾਰੀਆਂ ਲਿਖਤਾਂ, ਇਹਦੀ ਸਾਰੀ ਵਿਚਾਰਧਾਰਾ ਕਾਰਪੋਰੇਟ ਪੱਖੀ ਸੀ। ਉਹਨਾਂ ਦਾ ਸਟੂਜ ਸੀ, ਉਹਨਾਂ ਦਾ ਹੀ ਬਣਾਇਆ ਹੋਇਆ ਸੀ ਤੇ ਉਹਨਾਂ ਨੇ ਇਹਨੂੰ ਪ੍ਰਮੋਟ ਕਰਨ ਖਾਤਰ ਇਹਦੀਆਂ ਕਿੰਨੀਆਂ ਕਿਤਾਬਾਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ 'ਚ ਪੜ੍ਹਨ ਵਾਸਤੇ ਲਾਈਆਂ ਹੋਈਆਂ ਸੀ। ਤੇ ਦੂਜਾ ਉਹਨਾਂ ਦਾ ਆਪਦਾ ਇੱਕ ਬੰਦਾ ਜਿਹੜਾ ਪਹਿਲਾਂ ਉੱਥੇ ਕੰਮ ਵੀ ਕਰਦਾ ਆਇਆ ਸੀ ਵਿਸ਼ਵ ਬੈਂਕ 'ਚ, ਉਹ ਸੀਗਾ ਮੌਂਟੇਕ ਸਿੰਘ ਆਹਲੂਵਾਲੀਆ, ਜਿਹਨੂੰ ਲੋਕ ਮਖੌਲ ਨਾਲ ਮੌਂਕੀ ਸਿੰਘ ਆਹਲੂਵਾਲੀਆ ਵੀ ਕਹਿੰਦੇ ਸੀ। ਉਹ ਵੀ ਕਾਰਪੋਰੇਟ ਘਰਾਣਿਆਂ ਦਾ ਪੂਰਾ ਦੂਤ ਸੀ। ਸਾਰਾ ਕੁਝ ਉਹਨਾਂ ਦੇ ਆਖੇ ਚੱਲਦਾ ਸੀ, ਉਹਨਾਂ ਦੇ ਅਨੁਸਾਰ ਚੱਲਦਾ ਸੀ, ਉਹਨਾਂ ਦਾ ਹੀ ਬਣਾਇਆ ਹੋਇਆ ਸੀ। ਸੋ ਇਹਨਾਂ ਨੇ ਇਹ ਦੋ ਬੰਦੇ ਸਾਨੂੰ ਦੇਤੇ। ਉਹਨਾਂ ਨੇ ਕਿਹਾ ਵੀ ਇੱਕ ਨੂੰ ਤਾਂ ਤੁਸੀਂ ਵਿੱਤ ਮੰਤਰੀ ਬਣਾ ਲਓ ਤੇ ਇੱਕ ਨੂੰ ਤੁਸੀਂ ਆਰਥਿਕ ਸਲਾਹਕਾਰ ਬਣਾ ਲਓ ਤੇ ਫਿਰ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਤੇ ਪੈਸੇ ਬਹੁਤ ਦਿੱਤੇ। ਕੋਈ ਗੱਲ ਨਹੀਂ, ਸਕੀਮਾਂ, ਪੈਸੇ ਮਿਲ ਗਿਆ, ਸਕੀਮਾਂ ਚੱਲੀ ਗਈਆਂ ਤੇ ਦੇਸ਼ ਕੰਗਾਲੀ ਚੋਂ ਨਿਕਲ ਗਿਆ। ਦੇਸ਼ ਦੀ GDP ਵੀ ਵੱਧ ਗਈ, ਦੇਸ਼ ਦੀ ਜਿਹੜੀ ਗਰੋਥ ਹੈ, ਜੋ ਉਹਦਾ ਵਿਕਾਸ ਹੈ, ਉਹ ਵਿਕਾਸ ਦੀ ਦਰ ਵੀ ਵੱਧ ਗਈ। ਤੇ ਪਰ ਇਹ ਹੋਇਆ ਕਿ ਆਰਥਿਕ ਪਾੜਾ ਵੀ ਵਧਣ ਲੱਗ ਗਿਆ। ਉਹ ਜਿਹੜੀਆਂ ਨੀਤੀਆਂ ਸਨ, ਜਿਹੜੀਆਂ ਵਿਸ਼ਵ ਬੈਂਕ ਨੇ ਸਾਡੇ ਤੇ ਠੋਸ ਦਿੱਤੀਆਂ ਸਨ ਕਰਜ਼ਾ ਦੇਣ ਵਾਸਤੇ, ਉਹ ਨੀਤੀਆਂ ਦੇ ਅਨੁਸਾਰ ਸਾਡੇ ਅਮੀਰ ਲੋਕ ਅਮੀਰ ਹੋਣ ਲੱਗ ਗਏ ਤੇ ਗਰੀਬ ਲੋਕ ਹੋਰ ਗਰੀਬ ਹੋਣ ਲੱਗ ਗਏ। ਅਮੀਰਾਂ ਦੀ ਗਿਣਤੀ 'ਚ ਇੱਕਦਮ ਵਾਧਾ ਹੋਣ ਲੱਗ ਗਿਆ ਤੇ ਉਹਨਾਂ ਦੇ ਜਿਹੜੇ ਅਸਾਸੇ ਸੀ, ਉਹਨਾਂ ਦੀਆਂ ਆਮਦਨਾਂ, ਉਹਨਾਂ 'ਚ ਇੱਕਦਮ ਵਾਧਾ ਹੋਣ ਲੱਗ ਗਿਆ ਤੇ ਇਹਦਾ ਜਿਹੜਾ ਸਾਰਾ ਨੁਕਸਾਨ ਜੋ ਹੋਇਆ, ਗਰੀਬਾਂ ਨੂੰ ਹੋਇਆ। ਤੇ ਫਿਰ ਕੀ ਹੋਇਆ ਕਿ ਚਲੋ ਦੇਸ਼ ਆਰਥਿਕ ਦੀ ਜਿਹੜੀ ਬੁਰੀ ਹਾਲਤ ਸੀ, ਉਸ ਚੋਂ ਨਿਕਲਿਆ ਤੇ ਅਗਲਾ ਜਿਹੜਾ ਸੀ, ਜਦੋਂ ਚੋਣ ਹੋਈ, ਉਹਦੇ 'ਚ ਕਾਂਗਰਸ ਫਿਰ ਜਿੱਤ ਗਈ, ਕਿਉਂਕਿ ਉਹਨਾਂ ਨੇ ਇਹ ਨੀਤੀਆਂ ਵਧੀਆ ਅਪਣਾ ਲਈਆਂ ਸੀ, ਦੇਸ਼ ਨੂੰ ਬੁਰੀ ਹਾਲਤ 'ਚੋਂ ਕੱਢ ਲਿਆ ਸੀ। ਪਰ ਸਬੱਬੀ ਗੱਲ ਇਹ ਬਣੀ ਕਿ ਜਿਹੜੀ ਅਗਲੀ ਚੋਣ ਸੀ, ਇਹ ਹੋਈ ਸੀ ਸੋਨੀਆ ਗਾਂਧੀ ਦੇ ਨਾਂ ਤੇ, ਤੇ ਜਿਹੜੇ ਬਹੁਤੇ MP ਸੀ, ਉਹ ਸੋਨੀਆ ਗਾਂਧੀ ਨੂੰ ਹੀ ਪ੍ਰਾਈਮ ਮਿਨਿਸਟਰ ਬਣਾਉਣਾ ਚਾਹੁੰਦੇ ਸੀ। ਪਰ ਜਿਹੜੀ ਸੋਨੀਆ ਗਾਂਧੀ ਹੈ, ਉਹ ਜਿਹੜੇ ਵਿਸ਼ਵ ਬੈਂਕ ਦੇ ਫਿੱਟ ਨਹੀਂ ਸੀ। ਉਹਨਾਂ ਨੇ ਫੇਰ ਅੜੰਗਾ ਡਾਹਤਾ। ਉਹ ਕਹਿੰਦੇ ਵੀ ਜੇ ਹੋਰ ਪੈਸੇ ਲੈਣੇ ਆ ਤਾਂ ਸਾਨੂੰ ਐਂ ਆ ਕਿ ਜਿਹੜਾ ਤੁਸੀਂ ਪ੍ਰਧਾਨ ਮੰਤਰੀ ਬਣਾਉਣਾ ਨਾ, ਇਹ ਤੁਸੀਂ ਮਨਮੋਹਨ ਸਿੰਘ ਨੂੰ ਬਣਾਉਣਾ ਪਊਗਾ। ਫਿਰ ਮਨਮੋਹਨ ਸਿੰਘ ਫਿਰ ਬਣ ਗਿਆ ਪ੍ਰਧਾਨ ਮੰਤਰੀ। ਫਿਰ ਜਿਹੜੀਆਂ ਸੀ ਲਾਗੂ ਕਾਰਪੋਰੇਟ ਘਰਾਣੇ ਦੀਆਂ ਜਿਹੜੀਆਂ ਸਕੀਮਾਂ ਸੀ, ਜਿਹੜੀਆਂ ਨੀਤੀਆਂ ਸੀ, ਉਹ ਹੋਰ ਜ਼ੋਰ ਸ਼ੋਰ ਨਾਲ ਲਾਗੂ ਹੋਣ ਲੱਗ ਗਈਆਂ। ਉਹਦਾ ਅਸਰ ਇਹ ਹੋਇਆ ਕਿ ਗਰੀਬ ਹੋਰ ਗਰੀਬ ਹੋਣ ਲੱਗ ਗਏ, ਅਮੀਰ ਹੋਰ ਅਮੀਰ ਹੋਣ ਲੱਗ ਗਏ ਤੇ ਹਾਲਤ ਇੱਥੋਂ ਤੱਕ ਪਹੁੰਚ ਗਈ ਕਿ ਗਰੀਬਾਂ ਨੂੰ ਰੁਜ਼ਗਾਰ ਮਿਲਣਾ ਬੰਦ ਹੀ ਹੋ ਗਿਆ ਤੇ ਬੰਦ ਦੇ ਬਰਾਬਰ ਹੋ ਗਿਆ ਕਹਿ ਲਓ, ਜਾਂ ਕਿ ਬਹੁਤ ਥੋੜ੍ਹਾ ਐਵੇਂ ਮਾੜਾ ਮੋਟਾ ਮਿਲਣ ਲੱਗਾ ਤੇ ਜਿਹੜਾ ਗਰੀਬਾਂ ਨੂੰ ਰੋਟੀ ਖਾਣੀ ਵੀ ਮੁਸ਼ਕਲ ਹੋ ਗਈ ਤੇ ਇਹ ਹਾਲਤ ਬਹੁਤ ਬੁਰੀ ਹੋ ਗਈ। ਇਸ ਦਾ ਫਿਰ ਚਰਚਾ ਹੋਈ ਇਹਦੀ ਵਿਸ਼ਵ ਬੈਂਕ ਤੇ, ਉੱਥੇ ਵੀ IMF 'ਚ ਵੀ ਚਰਚਾ ਹੋਈ। ਉਹਦੇ ਵਿੱਚ ਐਈਂ ਬੁਰਾ ਹਾਲ ਚੱਲੀ ਗਿਆ ਨਾ, ਜੇ ਗਰੀਬ ਇੰਨੇ ਗਰੀਬ ਹੀ ਚੱਲੀ ਗਏ, ਜੇ ਗਰੀਬਾਂ ਦਾ ਇੰਨਾ ਹੀ ਬੁਰਾ ਹਾਲ ਚੱਲੀ ਗਿਆ, ਤਾਂ ਜਿਹੜਾ ਭਾਰਤ ਦੇਸ਼ ਹੈ, ਇਹਦੇ ਵਿੱਚ ਕ੍ਰਾਂਤੀ ਹੋ ਸਕਦੀ ਹੈ, ਇਹਦੇ ਵਿੱਚ ਹਫੜਾ ਦਫੜੀ ਮੱਚ ਸਕਦੀ ਹੈ। ਲੋਕ ਉੱਠ ਖੜ੍ਹਨਗੇ, ਭੁੱਖੇ ਲੋਕ ਮਾਰਨਾ ਸ਼ੁਰੂ ਕਰ ਦੇਣਗੇ, ਕੁੱਟਣਾ ਸ਼ੁਰੂ ਕਰ ਦੇਣਗੇ। ਤੇ ਇਹ ਜਿਹੜੀ ਹਫੜਾ ਦਫੜੀ ਆਪਾਂ ਤੋਂ ਸੰਭਣੀ ਨਹੀਂ, ਜੇ ਸੰਭੀ ਤਾਂ ਇਹਦੇ 'ਚ ਜਿਹੜੇ ਅਮੀਰ ਬੰਦੇ ਸਾਰੇ ਮਾਰੇ ਜਾਣਗੇ, ਜਿਹੜੇ ਆਪਣੀ ਆਮਦਨ ਦੇ ਸਰੋਤ ਆ ਉਹ ਸਾਰੇ ਖਤਮ ਹੋ ਜਾਣਗੇ। ਆਪਣੀ ਜਿਹੜੀ ਉੱਥੇ ਸਰਕਾਰ ਬਣੀ ਹੈ, ਉਹ ਸਰਕਾਰ ਘਾਟੇ ਜਾਊ। ਤੇ ਸੋ ਇਹਨਾਂ ਨੇ ਫਿਰ ਇਹਨਾਂ ਨੂੰ ਕਿਹਾ ਕਿ ਤੁਸੀਂ ਐਂ ਕਰੋ, ਇਹ ਗਰੀਬਾਂ ਨੂੰ ਕਿਵੇਂ ਨਾ ਕਿਵੇਂ ਕੁਛ ਨਾ ਕੁਛ ਖਾਣ ਦਾ ਇੰਤਜ਼ਾਮ ਕਰਕੇ ਦਿਓ।
ਰੁਜ਼ਗਾਰ ਤਾਂ ਹੈ ਨਹੀਂ ਸੀ, ਗਰੀਬਾਂ ਨੂੰ ਪੈਸੇ ਚਾਹੀਦੇ ਸੀ। ਰੁਜ਼ਗਾਰ ਪੈਸਿਆਂ ਵਾਸਤੇ ਹੀ ਚਾਹੀਦਾ ਹੁੰਦਾ ਕਿ ਰੁਜ਼ਗਾਰ ਕਿ ਕੰਮ ਕਰੀਏ ਤੇ ਕੰਮ ਦੇ ਬਦਲੇ ਆਪਾਂ ਨੂੰ ਤਨਖਾਹ ਮਿਲੇ, ਤਨਖਾਹ ਨਾਲ ਆਪਾਂ ਆਪਦਾ ਘਰ ਚਲਾਈਏ। ਤੇ ਸੋ ਇਹ ਸਰਕਾਰ ਨੇ, ਜਿਹੜੀ ਨਵੀਂ ਸਰਕਾਰ ਬਣੀ, ਉਸ ਨੇ ਦੋ ਤਰੀਕੇ ਅਪਣਾਏ ਉਹਨਾਂ ਦੇ ਕਹਿਣ ਤੇ, IMF ਨਾਲ ਡਿਸਕਸ ਕਰਕੇ, ਵਿਸ਼ਵ ਬੈਂਕ ਨਾਲ ਡਿਸਕਸ ਕਰਕੇ ਦੋ ਤਰੀਕੇ ਅਪਣਾਏ। ਇੱਕ ਤਾਂ ਉਹਨਾਂ ਨੇ, ਵਿਸ਼ਵ ਬੈਂਕ ਨੇ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲੇ ਜਿਹੜਾ ਅਨਾਜ ਬਹੁਤ ਹੈ, ਉਹ ਹਰੀ ਕ੍ਰਾਂਤੀ ਤੋਂ ਬਾਅਦ ਬਹੁਤ ਸੀ ਆਪਣੇ ਕੋਲੇ, ਵਾਧੂ ਪਿਆ ਸੀ, ਸਟੋਰ ਭਰੇ ਪਏ ਸੀ। ਉਹਦੇ ਅਨਾਜ ਤੁਹਾਡਾ ਗਲੀ ਜਾਂਦਾ ਤੇ ਤੁਸੀਂ ਜਿਹੜੇ ਗਰੀਬ ਹੈ ਉਹ ਅਨਾਜ ਖਾਤਰ ਮਰੀ ਜਾਂਦੇ ਆ, ਤੇ ਤੁਸੀਂ ਐਂ ਕਰੋ, ਜਿਹੜਾ ਅਨਾਜ ਪਿਆ ਇਹ ਇਹਨਾਂ ਨੂੰ ਮੁਫਤ ਦੇਣਾ ਸ਼ੁਰੂ ਕਰ ਦਿਓ। ਉਹ ਵੀ ਗੱਲ ਠੀਕ ਹੋਈ, ਆਪਣੀ ਸਰਕਾਰ ਨੇ ਆਪਣੇ ਗਰੀਬਾਂ ਨੂੰ ਅਨਾਜ ਮੁਫਤ ਦੇਣਾ ਸ਼ੁਰੂ ਕਰਤਾ। ਹੁਣ ਸਵਾਲ ਸੀ ਕਿ ਅਨਾਜ ਤਾਂ ਘਰੇ ਆ ਗਿਆ, ਉਸ ਅਨਾਜ ਵਾਸਤੇ ਹੋਰ ਬਹੁਤ ਕੋਈ ਲੂਣ, ਮਿਰਚ, ਦਾਲ ਚਾਹੀਦੀ ਹੈ, ਸਾਰਾ ਕੁਝ ਚਾਹੀਦਾ। ਉਹ ਕਹਿੰਦੇ ਐਂ ਕਰੋ, ਤੁਸੀਂ ਇਹਨਾਂ ਲੋਕਾਂ ਨੂੰ ਇੱਕ ਵਿਉਂਤ ਬਣਾਓ ਕਿ ਇਹਨਾਂ ਨੂੰ ਕੰਮ ਦਿਓ, ਕੰਮ ਕਰਨ ਨਾ ਕਰਨ, ਥੋੜ੍ਹਾ ਕਰਨ ਬਹੁਤਾ ਕਰਨ, ਇਹਨਾਂ ਨੂੰ ਕੰਮ ਦਿਓ। ਐਵੇਂ ਜੇ ਭਾਲ ਕੇ ਵੀ ਮੁਫਤੀ ਵਾਂਗੂ ਕਿਤੇ ਜਿੱਥੇ ਨਹੀਂ ਕੰਮ ਉੱਥੇ ਵੀ ਕੰਮ ਲਾ ਦਿਓ ਇਹਨਾਂ ਨੂੰ, ਤੇ ਲਾ ਕੇ ਇਹਨਾਂ ਨੂੰ ਦਿਹਾੜੀ ਦੇਣੀ ਸ਼ੁਰੂ ਕਰ ਦਿਓ। ਤੇ ਫਿਰ ਇੱਕ ਸਕੀਮ ਬਣਾਈ ਇਹ ਸਰਦਾਰ ਮਨਮੋਹਨ ਸਿੰਘ ਜੀ ਨੇ। ਉਹ ਆਂਦੇ ਵੀ ਹਰ ਗਰੀਬ ਨੂੰ, ਜੋ ਵੀ ਗਰੀਬ ਪਰਿਵਾਰ ਹੈ, ਉਹਨਾਂ ਨੂੰ ਅਸੀਂ ਸਾਲ 'ਚ 100 ਦਿਨ ਕੰਮ ਦਿਆ ਕਰਾਂਗੇ ਤੇ ਉਸ 100 ਦਿਨ ਦੇ ਕੰਮ ਬਦਲੇ ਅਸੀਂ ਘੱਟੋ ਘੱਟ 300 ਰੁਪਈਆ ਦਿਹਾੜੀ ਦਿਆ ਕਰਾਂਗੇ ਤੇ ਉਸ ਦਿਹਾੜੀ ਦੀ ਪੇਮੈਂਟ ਅਸੀਂ ਛੇਤੀ ਰੈਗੂਲਰ ਕਰਿਆ ਕਰਾਂਗੇ। ਇਸ ਤਰ੍ਹਾਂ ਇਹ ਹੋ ਗਿਆ ਕਿ ਹਰ ਗਰੀਬ ਘਰ ਨੂੰ ਹਰ ਸਾਲ 25-30 ਹਜ਼ਾਰ ਰੁਪਈਆ ਤਾਂ ਲਗਭਗ ਬਿਨਾਂ ਕੰਮ ਕੀਤੋਂ ਆਉਣ ਲੱਗ ਗਿਆ। ਬਿਨਾਂ ਕੰਮ ਤੋਂ ਮੈਂ ਕਹਿ ਰਿਹਾ ਕਿ ਜੇ ਹਲੇ ਵੀ ਇਹ ਔਸਤ ਕੱਢਣੀ ਹੋਵੇ ਤੇ ਜਿਹੜੇ ਨਰੇਗਾ 'ਚ ਕੰਮ ਕਰਦੇ 6 ਬੰਦੇ ਉਹਨਾਂ ਕੰਮ ਕਰਦੇ ਆ, ਜਿਹੜਾ ਆਮ ਜਿਹੜਾ ਮਜ਼ਦੂਰ ਹੈ ਉਹ ਇੱਕ ਬੰਦਾ ਉਹਨਾਂ ਕੰਮ ਕਰ ਦਿੰਦਾ। ਤੇ ਉਹ ਤਾਂ ਕਰਦੇ ਆ ਕਿ ਕੰਮ ਹੁੰਦਾ ਹੀ ਕੋਈ ਨਹੀਂ, ਐਵੇਂ ਹੁੰਦਾ ਕਿਤੇ ਘਾਹ ਪੱਟ ਲਿਆ, ਕਿਤੇ ਫੂਸ ਪੱਟ ਲਿਆ, ਕਿਤੇ ਰਸਤਾ ਸਾਫ਼ ਕਰ ਲਿਆ, ਕੋਈ ਉਹ ਕਿਸੇ ਯਾਨੀ ਪ੍ਰੋਡਕਟਿਵ ਕੰਮ ਨਹੀਂ ਹੁੰਦਾ, ਇਹੋ ਜਿਹਾ ਕੰਮ ਨਹੀਂ ਹੁੰਦਾ ਜਿਹਦੇ ਨਾਲ ਕੋਈ ਆਪਣੀ ਨਾ ਇਕੋਨਮੀ 'ਚ ਕੋਈ ਫਰਕ ਪੈਂਦਾ ਹੋਵੇ। ਤੇ ਸਰਕਾਰ ਨੇ ਵੀ ਉਹਨਾਂ ਨੂੰ ਰੋਕਿਆ ਨਾ, ਉਹਨਾਂ ਨੂੰ ਕੰਮ ਬਹੁਤਾ ਕਰਨ ਨੂੰ ਕਿਹਾ ਨਾ। ਕਿਉਂ? ਕਿਉਂਕਿ ਜਿੰਨਾ ਘੱਟ ਕਰਦੇ ਸੀ ਉਨੇ ਹੀ ਇਹ ਜਿਹੜਾ ਬੇਲੋੜਾ ਜਿਹਾ ਕੰਮ ਵੱਧ ਜਾਂਦਾ ਸੀ, ਤੇ ਜਿੰਨਾ ਵੱਧਦਾ ਸੀ ਉਨੇ ਹੀ ਉਹ ਹੋਰ ਰੁਜ਼ਗਾਰ ਦੇ ਸਕਦੇ ਸੀ। ਪਰ ਫਿਰ ਵੀ ਪੂਰੇ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜੀਆਂ ਸਰਕਾਰਾਂ ਹੁਣ ਤੱਕ ਆਈਆਂ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਸਰਕਾਰ ਸਾਲ 'ਚੋਂ 50 ਦਿਨ, 55 ਦਿਨ ਕੰਮ ਦੇ ਨਹੀਂ ਸਕੀ, ਇਦੋਂ ਘੱਟ ਦਿਨ ਹੀ ਕੰਮ ਦਿੰਦੀ ਹੈ। ਸੋ 2014 ਆ ਗਿਆ। 2014 'ਚ ਸਰਕਾਰ ਕਾਂਗਰਸ ਦੇ ਕੁਝ ਹੋਰ ਗਲਤੀਆਂ ਕਾਰਨ ਸਰਕਾਰ ਬਦਲ ਗਈ ਤੇ ਇਸ ਬਦਲੀ ਸਰਕਾਰ 'ਚ BJP ਦਾ ਰਾਜ ਆ ਗਿਆ। ਪਹਿਲਾਂ ਛੋਟਾ ਜਿਹਾ ਪ੍ਰਧਾਨ ਮੰਤਰੀ ਵਾਜਪਾਈ ਦਾ ਆਇਆ। ਉਦੋਂ ਬਾਅਦ ਜਿਹੜਾ ਉਹੀ ਮੋਦੀ ਜਿਹੜਾ ਕਹਿੰਦਾ ਸੀ ਕਿ ਜਿਹੜੀ ਇਹ ਮਨਰੇਗਾ ਹੈ, ਇਸ ਕਰਕੇ ਹੈ ਕਿ ਇਹ ਸਰਕਾਰ ਲੋਕਾਂ ਵਾਸਤੇ ਰੁਜ਼ਗਾਰ ਪੈਦਾ ਨਹੀਂ ਕਰ ਸਕਦੀ, ਉਹੀ ਪ੍ਰਧਾਨ ਮੰਤਰੀ ਬਣ ਗਿਆ। ਤੇ ਜਦੋਂ ਪ੍ਰਧਾਨ ਮੰਤਰੀ ਬਣ ਗਿਆ, ਫਿਰ ਉਹਨੂੰ ਪਤਾ ਲੱਗਿਆ ਕਿ ਆਟੇ ਦਾਲ ਦਾ ਕੀ ਭਾਅ ਹੁੰਦਾ, ਕਿ ਜਿਹੜਾ ਵਿਸ਼ਵ ਬੈਂਕ ਤੋਂ ਲਿਆ ਕਰਜ਼ਾ ਹੈ, ਉਹਦੇ ਨਾਲ ਤਾਂ ਅਮੀਰ ਹੀ ਪਲਦੇ ਆ, ਗਰੀਬਾਂ ਵਾਸਤੇ ਕੁਛ ਨਹੀਂ ਉਹਨਾਂ ਵਾਸਤੇ। ਤੇ ਜਿਹੜੀਆਂ ਉਹਦੀਆਂ ਡੀਂਗਾਂ ਸੀ ਕਿ ਮੈਂ ਇੰਨਾ ਰੁਜ਼ਗਾਰ ਪੈਦਾ ਕਰ ਦੂੰ, ਇੰਨਾ ਕਰ ਦਿਆਂਗੇ, ਉਹ ਸਾਰਾ ਧਰਿਆ ਧਰਾਇਆ ਰਹਿ ਗਿਆ। ਤੇ ਮਜਬੂਰਨ ਉਹਨੂੰ ਫੇਰ ਇਹੀ ਮਨਰੇਗਾ ਅਪਣਾਉਣੀ ਪਈ, ਅਗਾਂਹ ਵਧਾਉਣੀ ਪਈ। ਤੇ ਇਦੋਂ ਬਾਅਦ ਇੱਕ ਗੱਲ ਹੋਰ ਹੋਈ, ਜਦੋਂ ਪਹਿਲੀ ਟਰਮ ਉਹਦੀ ਪੂਰੀ ਹੋ ਗਈ ਤਾਂ ਉਹਨਾਂ ਨੂੰ ਐਂ ਲੱਗਾ ਕਿ ਹੁਣ ਆਪਣੀ ਜਿਹੜੀ ਸਰਕਾਰ ਉਹ ਪੱਕੇ ਪੈਰੀਂ ਹੋ ਗਈ, ਹੁਣ ਆਪਾਂ ਕੁਝ ਹੋਰ ਵੀ ਕਰ ਸਕਦੇ ਹਾਂ। ਕੁਝ ਉਹਨਾਂ ਦਾ ਕੋਈ ਏਜੰਡਾ ਸੀ ਕਿ ਸਮਾਜ ਨੂੰ ਵੀ ਬਦਲੀਏ। ਕਾਂਗਰਸ ਤੇ ਬੀਜੇਪੀ ਪਹਿਲਾਂ ਇੱਕੋ ਤਰ੍ਹਾਂ ਦੀਆਂ, ਇੱਕੋ ਸਿੱਕੇ ਦੇ ਦੋ ਪਹਿਲੂ ਸੀ ਕਿ ਉਹੀ ਕੁਝ ਕਾਂਗਰਸ ਚਾਹੁੰਦੀ ਸੀ, ਉਹ ਚਾਹੁਣ ਲੱਗ ਗਈ ਸੀ ਕਿ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਚੱਲਦੇ, ਉਹਨਾਂ ਦੇ ਹਿੱਤਾਂ 'ਚ ਕੰਮ ਕਰਦੀ ਸੀ, ਉਹਨਾਂ ਦੀ ਚਲਾਈ ਚੱਲਦੀ ਸੀ, ਜਿਵੇਂ ਉਹ ਕਹਿੰਦੇ ਸੀ ਉਵੇਂ ਕਰਦੀ ਸੀ। ਇਹੋ ਹੀ ਕੁਝ ਬੀਜੇਪੀ ਨੇ ਕੀਤਾ ਕਿ ਇਹ ਵੀ ਕਾਰਪੋਰੇਟ ਘਰਾਣਿਆਂ ਦੇ ਸਿਰ ਤੇ ਚੱਲਦੀ ਸੀ, ਉਹਨਾਂ ਦੀ ਚਲਾਈ ਚੱਲਦੀ ਸੀ, ਜਿਵੇਂ ਕਹਿੰਦੇ ਸੀ ਉਵੇਂ ਕਰਦੀ ਸੀ। ਪਰ ਇਹਨਾਂ 'ਚ ਦੂਜੀ ਟਰਮ ਵੇਲੇ ਬੀਜੇਪੀ ਨੇ ਇੱਕ ਫਰਕ ਪਾਉਣਾ ਸ਼ੁਰੂ ਕਰਤਾ। ਕਾਂਗਰਸ 'ਚ ਇੱਕ ਸਿਫਤ ਸੀ ਕਿ ਉਹ ਕਾਂਗਰਸ ਸੈਕੂਲਰ ਸੀ, ਯਾਨੀ ਧਰਮ ਨਿਰਪੱਖ ਸੀ ਉਹ। ਇਹਨਾਂ ਦਾ ਜਿਹੜਾ ਦੂਸਰਾ ਏਜੰਡਾ ਸੀਗਾ ਬੀਜੇਪੀ ਦਾ, ਇਹ ਸੀ ਕਿ ਅਸੀਂ ਧਰਮ ਨਿਰਪੱਖ ਨਹੀਂ ਰਹਿਣਾ, ਅਸੀਂ ਸਿਰਫ ਕਾਰਪੋਰੇਟ ਸਰਕਾਰ ਨਹੀਂ ਬਣਾਉਣੀ, ਅਸੀਂ ਨਾਲ ਹਿੰਦੂਤਵ ਵੀ ਬਣਾਉਣਾ, ਸਮਾਜ ਵੀ ਹਿੰਦੂਤਵ ਬਣਾਉਣਾ, ਹਿੰਦੂ ਸਮਾਜ ਬਣਾਉਣਾ ਤੇ ਸਾਡੀ ਸਰਕਾਰ ਹਿੰਦੂਤਵ ਧਾਰਨਾ ਦੀ ਹੋਏਗੀ। ਇਹਨਾਂ ਨੇ ਹੌਲੀ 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 ਹਿੰਦੂਤਵ ਵਾੜਨਾ ਸ਼ੁਰੂ ਕਰਤਾ ਆਪਣੀਆਂ ਪਾਲਿਸੀਆਂ 'ਚ। ਉਹਦੇ ਵਾਸਤੇ ਜ਼ਰੂਰੀ ਸੀ ਕਿ ਕਾਂਗਰਸ ਨੂੰ ਇਹ ਨਿੰਦਦੇ। ਕਾਂਗਰਸ ਦੇ ਦੋ ਹੀ ਆਈਕਨ ਸੀ, ਇੱਕ ਸੀਗਾ ਜਵਾਹਰ ਲਾਲ ਨਹਿਰੂ ਤੇ ਇੱਕ ਸੀ ਗਾਂਧੀ। ਇਹਨਾਂ ਨੇ ਇੱਕ ਸਿਲਸਿਲੇਵਾਰ ਯੋਜਨਾਬੱਧ ਤਰੀਕੇ ਨਾਲ ਦੋਹਾਂ ਨੂੰ ਨਿੰਦਣਾ ਸ਼ੁਰੂ ਕਰਤਾ। ਜੋ ਦੁਨੀਆ 'ਚ ਨੁਕਸ ਹੁੰਦਾ, ਉਹ ਕਹਿੰਦੇ ਜਵਾਹਰ ਲਾਲ ਨਹਿਰੂ ਦਾ ਕੀਤਾ ਹੋਇਆ। 14 ਸਾਲ, 2014 ਤੋਂ ਪਹਿਲਾਂ ਜੋ ਵੀ ਕੰਮ ਹੋਇਆ, ਸਾਰਾ ਇਹ ਮੁੱਕਰ ਗਏ ਕਿ ਹੋਇਆ ਹੀ ਕੋਈ ਨਹੀਂ, ਕੀਤਾ ਹੀ ਕੁਛ ਨਹੀਂ। ਉਦੋਂ ਅੱਗੇ ਕਿ ਗੋਡਸੇ ਹਿੰਦੂ ਧਰਮ ਦਾ ਸੀ, ਆਰਐਸਐਸ ਨਾਲ ਸੰਬੰਧਿਤ ਸੀ, ਉਹਨੇ ਗਾਂਧੀ ਨੂੰ ਮਾਰਿਆ ਸੀ, ਇਹਨੇ ਉਹਨੂੰ ਚੱਕਣਾ ਸ਼ੁਰੂ ਕਰਤਾ। ਇਹਨਾਂ ਨੇ ਅਜਿਹੀ ਸਥਿਤੀ ਬਣਾ ਲਈ ਕਿ ਮਹਾਤਮਾ ਗਾਂਧੀ ਤੇ ਗੋਡਸੇ ਨੂੰ ਇੱਕੋ ਬਰਾਬਰ ਦੇ ਥੜਿਆਂ ਤੇ ਪਾਉਣਾ ਸ਼ੁਰੂ ਕਰਤਾ। ਉਹਦੇ ਵਾਸਤੇ ਜ਼ਰੂਰੀ ਸੀ ਕਿ ਇਹ ਗਾਂਧੀ ਨੂੰ ਵੀ ਨਿੰਦਣ। ਸੋ ਹੁਣ ਇਹ ਹਾਲਤ ਹੈ ਵੀ ਜਦੋਂ ਕੋਈ ਬਾਹਰਲਾ ਇੱਥੇ ਗੈਸਟ ਆਉਂਦਾ ਤਾਂ ਉਦੋਂ ਤਾਂ ਇਹ ਉਹਨੂੰ ਗਾਂਧੀ ਦੀ ਸਮਾਧ ਤੇ ਲੈ ਜਾਂਦੇ ਆ, ਅਦਰਵਾਈਜ਼ ਇਹ ਗਾਂਧੀ ਦੇ ਨਾਲ ਹਰ ਵਿਰੋਧਤਾ ਕਰਦੇ ਆ, ਉਹਦਾ ਜੋ ਹਰ ਵਿਚਾਰ ਆ ਉਹਦੀ ਵਿਰੋਧਤਾ ਕਰਦੇ ਆ। ਤੇ ਇਹਨਾਂ ਨੇ ਹੁਣ ਪਹਿਲਾਂ ਹੋਰਾਂ ਤੇ ਲਾਗੂ ਕੀਤਾ, ਰਾਮ ਮੰਦਰ ਲਿਆਂਦਾ, ਰਾਮ ਸੇਤੂ ਲਿਆਂਦਾ, ਹਰੇਕ ਥਾਂ ਰਾਮ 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 ਕਰੀ ਗਏ। ਤੇ ਹੁਣ ਇਹਨਾਂ ਨੇ ਇੱਕ ਇਸ ਮਨਰੇਗਾ 'ਚ ਤਬਦੀਲੀ ਲਿਆਉਣ ਦਾ ਫੈਸਲਾ ਕੀਤਾ ਹੈ। ਇਹਦੇ ਦੋ ਉਦੇਸ਼ ਹੈ। ਇੱਕ ਤਾਂ ਇਹ ਕਿ ਜਿਹੜਾ ਗਾਂਧੀ ਦਾ ਨਾਂ ਹੈ ਤੋਂ ਹਟਾ ਲਿਆ ਜਾਵੇ, ਉਹ ਹਟਾਤਾ ਇਹਨਾਂ ਨੇ। ਗਾਂਧੀ ਦੀ ਥਾਂ ਤੇ ਇਹਨਾਂ ਨੇ ਇੱਕ VB ਬਣਾਤੀ, ਉਹਦਾ ਮਤਲਬ ਹੈ ਵਿਕਸਿਤ ਭਾਰਤ, ਉਹ ਰੱਖਤਾ। ਇੱਕ ਇਹਨਾਂ ਨੇ ਇਹ ਸੀ ਕਿ ਕਿਵੇਂ ਨਾ ਕਿਵੇਂ ਰਾਮ ਦਾ ਨਾਮ ਇਹ 'ਚ ਘਸੀੜਿਆ ਜਾਵੇ, ਕਿਉਂਕਿ ਇਹ ਰਾਮ ਦਾ ਜਿਹੜਾ ਨਾਂ ਹੈ ਉਹਨੂੰ ਬਹੁਤ ਚੋਣਾ ਚਾਹੁੰਦੇ ਆ, ਉਹ ਤੋਂ ਜਿੰਨਾ ਫਾਇਦਾ ਲੈਣਾ ਉਨਾ ਫਾਇਦਾ ਲੈਣਾ ਚਾਹੁੰਦੇ ਆ। ਹਰ ਥਾਂ 'ਤੇ ਰਾਮ ਮੰਦਿਰ ਬਣਾਤਾ, ਉਹਦੇ ਵੀ ਮਤਲਬ ਤਾਂ ਪੋਲੀਟੀਕਲ ਸੀ ਕਿ ਅਸੀਂ ਕੱਲ੍ਹ ਨੂੰ ਕਹਾਂਗੇ ਦੇਖੋ ਜੀ ਅਸੀਂ ਰਾਮ ਮੰਦਿਰ ਬਣਾਤਾ, ਰਾਮ ਸੇਤੂ ਕਰੀ ਜਾਂਦੇ, ਜੋ ਜਿੱਥੇ ਵੀ ਰਾਮ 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 ਕਰੀ ਜਾਂਦੇ ਆ। ਤੇ ਇੱਥੋਂ ਤੀਕ ਕਿ ਜਿਹੜੀਆਂ ਗਊਆਂ ਦੇ ਜਿਹੜੇ ਕੋਈ ਹੈਗੇ ਸਮਗਲਰ ਹੈ, ਉਹਨਾਂ ਨੂੰ ਜਿਹੜੇ ਮਾਰਦੇ ਉਹ ਵੀ ਰਾਮ ਦੇ ਨਾਂ 'ਤੇ ਹੀ ਮਾਰਦੇ ਆ। ਸੋ ਇਹਨਾਂ ਨੇ ਕਿਵੇਂ ਨਾ ਕਿਵੇਂ ਰਾਮ ਨਾਂ ਵਿੱਚ ਪਾਉਣਾ ਸੀ ਤੇ ਇਹਨਾਂ ਨੇ ਜਿਹੜੀ ਨਵੀਂ ਸਕੀਮ ਦਾ ਨਵਾਂ ਨਾਂ ਰੱਖਿਆ, ਉਹਦੇ ਜਿਹੜੇ ਮੁੱਖ ਪਹਿਲੇ ਜਿਵੇਂ ਨਰੇਗਾ ਸੀ ਨੈਸ਼ਨਲ ਰੁਜ਼ਗਾਰ ਵਾਸਤੇ ਸੀਗਾ, ਤੇ ਇਸੇ ਤਰ੍ਹਾਂ ਇਹਨਾਂ ਨੇ ਹੁਣ ਵਾਲੇ 'ਚ ਰੱਖਿਆ G-RAM-G, ਯਾਨੀ ਜੀ ਰਾਮ ਜੀ। ਜੇ ਹੁਣ ਆਪਾਂ ਨੂੰ ਬੋਲਣਾ ਹੋਵੇ ਤਾਂ ਇਹ ਸਕੀਮ ਦਾ ਨਾਮ ਬਣ ਗਿਆ ਜੀ ਰਾਮ ਜੀ। ਤੇ ਮਤਲਬ ਇਹ ਕਿ ਇਹਦਾ ਇਹ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ, ਜਿਵੇਂ ਕਾਂਗਰਸ ਲਾਹਾ ਲੈਣਾ ਚਾਹੁੰਦੀ ਸੀ ਗਾਂਧੀ ਦਾ ਨਾਮ ਵਿੱਚ ਪਾ ਕੇ, ਨਹੀਂ ਤਾਂ ਨਰੇਗਾ ਨਾਮ ਵਧੀਆ ਚੱਲੀ ਜਾਂਦਾ ਸੀ। ਤੇ ਕਾਂਗਰਸ ਨੇ ਉਹ 'ਚ ਗਾਂਧੀ ਦਾ ਨਾਮ ਮੂਹਰੇ MG ਪਾਇਆ, ਮਹਾਤਮਾ ਗਾਂਧੀ, ਉਹ ਵੀ ਤਾਂ ਹੀ ਪਾਇਆ ਵੀ ਲੋਕ ਗਾਂਧੀ ਗਾਂਧੀ ਆਈਕਨ ਹੈ, ਲੋਕ ਗਾਂਧੀ ਨੂੰ ਪੂਜਦੇ ਹੈ ਤੇ ਗਾਂਧੀ ਕਰਕੇ ਸਾਨੂੰ ਵੋਟਾਂ ਹੋਰ ਮਿਲਣਗੀਆਂ। ਜਿਹੜੀ ਉਹਨਾਂ ਦੀ ਗੋਲੀ ਸੀ ਕਾਂਗਰਸ ਦੀ, ਉਹੀ ਗੋਲੀ ਹੁਣ ਭਾਰਤੀ ਜਨਤਾ ਪਾਰਟੀ ਦੀ ਜਾ ਰਹੀ, ਹੁਣ ਇਹ ਕਾਂਗਰਸ ਨੂੰ ਉਹੀ ਗੋਲੀ ਦੇ ਦਿੰਦੀ ਹੈ। ਇਹਨਾਂ ਨੇ ਜਿਹੜੀ ਇਹ ਸਕੀਮ ਦਾ ਨਾਮ ਬਦਲ ਕੇ ਜੀ ਰਾਮ ਜੀ ਕਰਤਾ। ਹੋਰ ਤਬਦੀਲੀਆਂ 'ਚ ਲਿਆਉਣੀਆਂ, ਉਹ ਉਹਨਾਂ ਦਾ ਕੋਈ ਬਹੁਤਾ ਮਹੱਤਵ ਨਹੀਂ। ਜਿਹੜੀਆਂ ਹੋਰ ਤਬਦੀਲੀਆਂ ਕੀ ਕਿਹਾ, ਕਹਿਤਾ ਕਿ ਅਸੀਂ ਜਿਹੜਾ ਕੰਮ ਹੈ 100 ਦਿਨ ਦੀ ਬਜਾਏ 150 ਦਿਨ ਦਿਆ ਕਰਾਂਗੇ, ਤੇ ਪਰ ਪਹਿਲਾਂ ਤਾਂ 100 ਦਿਨ ਵੀ ਨਹੀਂ ਦਿੱਤਾ ਗਿਆ। ਐਂ ਕਹਿੰਦੇ ਕਿ ਅਸੀਂ 100 ਦੀ ਗਰੰਟੀ ਕਰਦੇ ਹਾਂ ਕਿ 100 ਦਿਨ ਦਿਆ ਕਰਾਂਗੇ, ਤਾਂ ਵੀ ਆਪਾਂ ਮੰਨ ਲੈਂਦੇ, ਪਰ 100 ਦਿਨ ਤਾਂ ਕਦੇ ਕਦੇ ਕਿਸੇ ਸਰਕਾਰ ਨੇ 100 ਦਿਨ ਕੰਮ ਤਾਂ ਕਿਸੇ ਵੀ ਸਾਲ ਦਿੱਤਾ ਹੀ ਨਹੀਂ। ਦੂਜਾ ਇਹਨਾਂ ਨੇ ਕਹਿਤਾ ਅਸੀਂ ਦਿਹਾੜੀ ਵਧਾਵਾਂਗੇ। ਦਿਹਾੜੀ ਵਧਾਉਣਾ ਵੀ ਕੋਈ ਖਾਸ ਵੱਡੀ ਗੱਲ ਨਹੀਂ, ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਦਿਹਾੜੀ ਤਾਂ ਵੈਸੇ ਹੀ ਬਹੁਤ ਹੋ ਗਈ ਹੈ। ਪੰਜਾਬ 'ਚ ਇਸ ਵੇਲੇ ਆਮ ਦਿਹਾੜੀ ਜਿਹੜੀ ਚੱਲਦੀ ਹੈ ਮਜ਼ਦੂਰ ਦੀ ਜਾਂ ਖੇਤ ਮਜ਼ਦੂਰ ਦੀ 500 ਰੁਪਈਆ ਚੱਲਦੀ ਹੈ, ਤੇ ਇਹ ਤਾਂ 500 ਤੇ ਹਲੇ ਪਹੁੰਚੇ ਨਹੀਂ, ਹਲੇ 300 ਤੋਂ ਵਧਾਉਣ ਨੂੰ ਫਿਰਦੇ ਆ, 400 ਦੇ ਇੱਧਰ ਉੱਧਰ ਕਰਨਗੇ, ਪਰ ਅਸਲ ਵਿੱਚ ਕਿੰਨੀ ਬੰਨਣਗੇ ਇਸ ਦਾ ਪਤਾ ਨਹੀਂ, ਪਰ 500 ਨਹੀਂ ਬੰਨ੍ਹ ਸਕਦੇ। ਨਾ ਇਹ 500 ਬੰਨਣ ਤੇ ਨਾ ਇਹ ਪੂਰੇ 100 ਦਿਨ ਕੰਮ ਦੇ ਸਕਣ, ਕੰਮ ਵੀ ਥੋੜ੍ਹਾ ਮਿਲੂਗਾ, ਪਰ ਇਹਨਾਂ ਦੇ ਉਹ ਪਰਪਸ ਪੂਰਾ ਹੋ ਗਿਆ। ਇੱਕ ਤਾਂ ਇਹ ਕਿ ਇਸ ਜਿਹੜੀ ਆਹ ਸਕੀਮ ਹੈ, ਇਹ ਹੁਣ ਕਹਿਣਗੇ ਸਾਡੀ ਸਕੀਮ ਹੈ।
ਛਾਤੀ ਥਾਪਣ ਜੋਗੇ ਹੋ ਗਏ। ਦੂਜਾ ਕਿ ਇਹਦੇ ਵਿੱਚ ਇਹਨਾਂ ਨੇ ਗਾਂਧੀ ਦਾ ਨਾਮ ਕੱਢਤਾ। ਤੀਜਾ ਕਿ ਇਹਦੇ 'ਚ ਰਾਮ ਦਾ ਨਾਮ ਘੁਸੇੜ ਲਿਆ। ਸੋ ਇਹ ਤਿੰਨ ਇਹਨਾਂ ਦੇ ਮੰਤਵ ਪੂਰੇ ਹੋ ਗਏ। ਇਹਨਾਂ ਤਿੰਨਾਂ ਮੰਤਵਾਂ ਦੇ ਵਿੱਚੋਂ ਵਿਚਲੀ ਜਿਹੜੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ ਸਮਾਜ ਬਣਾਉਣਾ, ਹਿੰਦੂਤਵ ਸਮਾਜ ਬਣਾਉਣਾ, ਉਸ ਸਮਾਜ 'ਚ ਇੱਕ ਕੜੀ ਹੋਰ ਜੋੜਤੀ, ਇੱਕ ਐਡਵਾਂਟੇਜ ਹੋਰ ਜੋੜਤਾ ਉਹਦੇ 'ਚ। ਸਮਾਜ 'ਚ ਰਾਮ ਰਾਜ ਬਣਾਉਣਾ ਜਿਹਨੂੰ ਕਹਿੰਦੇ ਆ, ਇਹ ਅਸਲ ਵਿੱਚ ਜਿਹੜਾ ਇਹ ਹਿੰਦੂ ਰਾਜ ਬਣਾਉਣਾ ਚਾਹੁੰਦੇ ਆ, ਉਸ ਹਿੰਦੂ ਰਾਜ ਬਣਾਉਣ 'ਚ ਇੱਕ ਕਦਮ ਇਹਨਾਂ ਨੇ ਹੋਰ ਅੱਗੇ ਪੱਟ ਲਿਆ। ਤੇ ਪਰ ਇਹ ਆਖਰੀ ਨਹੀਂ, ਇਹ ਤੋਂ ਅੱਗੇ ਹੋਰ ਬਹੁਤ ਕਦਮ ਪੱਟਣਗੇ, ਕਦਮ ਪੱਟੀ ਜਾਣੇ ਆ ਜਿੰਨਾ ਚਿਰ ਜਾਂ ਤਾਂ ਇਹ ਸੱਤਾ ਤੋਂ ਲਹਿੰਦੇ ਨਹੀਂ ਤੇ ਜਾਂ ਫਿਰ ਇੱਥੇ ਹਿੰਦੂ ਰਾਜ ਸਥਾਪਿਤ ਹੁੰਦਾ ਨਹੀਂ। ਜਦੋਂ ਹਿੰਦੂ ਰਾਜ ਸਥਾਪਿਤ ਹੋ ਗਿਆ ਤਾਂ ਉਦੋਂ ਜਿਹੜੀਆਂ ਬਾਕੀ ਜਿਹੜੀਆਂ ਹੋਰ ਘੱਟ ਗਿਣਤੀਆਂ ਵਾਲੀਆਂ, ਜਿਵੇਂ ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਬੋਧੀ ਹੈ, ਜੈਨ ਹੈ, ਇਹਨਾਂ ਸਾਰਿਆਂ ਨੂੰ ਇਹਨਾਂ ਨੇ ਸਾਫ਼ ਕਰ ਦੇਣਾ। ਜਾਂ ਤਾਂ ਇਹ ਸਾਫ਼ ਹੋ ਜਾਣਗੇ, ਜਿਵੇਂ ਔਰੰਗਜ਼ੇਬ ਦੀ ਨੀਤੀ ਸੀ ਕਿ ਜਾਂ ਤਾਂ ਇਹ ਲੋਕ ਸਾਫ਼ ਹੋ ਜਾਣਗੇ ਜਾਂ ਇਹ ਹਿੰਦੂ ਧਰਮ ਨੂੰ ਮੰਨ ਲੈਣਗੇ। ਇਹਨਾਂ ਕੋਲੇ ਤੀਜਾ ਰਸਤਾ ਇਹਨਾਂ ਨੇ ਛੱਡਣਾ ਕੋਈ ਨਹੀਂ। ਸੋ ਇਸ ਕਰਕੇ ਇਹ ਜਿਹੜੀ ਸਕੀਮ ਜਿਹਦੀ ਇੰਨੀ ਚਰਚਾ ਹੋ ਰਹੀ ਹੈ, ਉਹ ਸਿਰਫ ਇਸੇ ਕਰਕੇ ਹੋ ਰਹੀ ਹੈ ਕਿ ਇਹਨਾਂ ਦਾ ਵੇਖਣ ਨੂੰ ਮੰਤਵ ਹੋਰ ਹੈ, ਅਸਲ ਮੰਤਵ ਹੋਰ ਹੈ, ਤੇ ਦੋਨੇ ਮੰਤਵ ਪੂਰੇ ਕਰਨ ਵਾਸਤੇ ਇੱਕ ਵਧੀਆ ਕਦਮ ਚੱਕਿਆ ਜਾ ਚੁੱਕਿਆ ਹੈ, ਜਿਹਦੀ ਪਾਰਲੀਮੈਂਟ ਦੇ ਅੰਦਰ ਵੀ ਬਹੁਤ ਵਿਰੋਧਤਾ ਹੋਈ ਹੈ ਤੇ ਬਾਹਰ ਵੀ ਬਹੁਤ ਵਿਰੋਧਤਾ ਹੋ ਰਹੀ ਹੈ। ਸਾਡੀ ਪੰਜਾਬ ਸਰਕਾਰ ਵੀ ਬਹੁਤ ਵਿਰੋਧਤਾ ਕਰ ਰਹੀ ਹੈ। ਈਵਨ ਕਿ ਹੁਣ ਇਹ ਇਹਨਾਂ ਨੇ ਕੱਲ੍ਹ ਅਨਾਉਂਸ ਕਰਤਾ ਕਿ ਇੱਕ ਸਪੈਸ਼ਲ ਸੈਸ਼ਨ ਇਸੇ ਕਰਕੇ ਸੱਦਣਾ ਕਿ ਆਪਾਂ ਮਨਰੇਗਾ ਦੀ ਵਿਰੋਧਤਾ ਕਰਨੀ। ਕਿਉਂ? ਕਿਉਂਕਿ ਉਹਦੇ 'ਚ ਸਰਬਸੰਮਤੀ ਹੋ ਜਾਣੀ ਹੈ। ਆਮ ਆਦਮੀ ਪਾਰਟੀ ਵੀ ਉਹਦੇ ਖਿਲਾਫ ਹੈ ਤੇ ਕਾਂਗਰਸ ਵੀ ਉਹਦੇ ਖਿਲਾਫ ਹੈ ਤੇ ਅਕਾਲੀਆਂ ਦਾ ਤਾਂ ਉੱਥੇ ਕੋਈ ਬਹੁਤਾ ਨੁਮਾਇੰਦਾ ਹੀ ਹੈ ਨਹੀਂ ਕੋਈ। ਸੋ ਇਸ ਕਰਕੇ ਇਹ ਜਿਹੜੀ ਅੱਜ ਦੀ ਚਰਚਾ ਸੀ, ਇਹ ਚਰਚਾ ਇਸ ਕਰਕੇ ਹੀ ਹੈ ਕਿ ਇਹਦੇ ਇਹ ਤਿੰਨੇ ਜਿਹੜੇ ਸੀਗੇ ਉਦੇਸ਼, ਉਹ ਸਾਬਤ ਕਰਤੇ ਆ। ਇੰਨੇ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ। ਜੇ ਮੇਰੀ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਇਹਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼। ਜੇ ਨਹੀਂ ਆਉਂਦੀ ਤਾਂ ਕਮੈਂਟ 'ਚ ਲਿਖ ਦਿਆ ਕਰੋ ਕਿ ਮੈਂ ਕੀ ਗਲਤ ਕਹਿ ਰਿਹਾ, ਕੀ ਮੈਨੂੰ ਕਹਿਣਾ ਚਾਹੀਦਾ ਸੀ, ਕੀ ਮੈਂ ਨਹੀਂ ਕਿਹਾ। ਸਤਿ ਸ੍ਰੀ ਅਕਾਲ।